ਕਰਨ ਦੀ ਗੱਲ, ਫੋਨ ਨਹੀਂ ਲੱਗ ਰਿਹਾ ਉਹਨਾਂ ਦਾ। ਤੇ ਦੂਸਰਾ ਸ਼੍ਰੋਮਣੀ ਅਕਾਲੀ ਦਲ ਦੇ ਮੱਖਣ ਸਿੰਘ ਲਾਲਕਾ ਨੇ, ਜੋ ਕਿ ਇੱਥੋਂ ਹਲਕਾ ਇੰਚਾਰਜ ਨੇ, ਕਿਉਂਕਿ ਵਿਰੋਧੀਆਂ ਨਾਲ ਗੱਲਬਾਤ ਵੀ ਕਰਨਾ ਜ਼ਰੂਰੀ ਹੁੰਦਾ ਤੇ ਸਰਕਾਰ ਦਾ ਪੱਖ ਤਾਂ ਅਸੀਂ ਜ਼ਰੂਰ ਲੈ ਲਿਆ, ਪਰ ਦੂਸਰੇ ਪਾਸੇ ਉਹਨਾਂ ਨਾਲ ਵੀ ਗੱਲਬਾਤ, ਮੱਖਣ ਸਿੰਘ ਲਾਲਕਾ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਅਸੀਂ ਨਾਭਾ ਦੇ ਵਿਧਾਇਕ ਨਾਲ ਵੀ ਗੱਲਬਾਤ ਕੀਤੀ ਹੈ, ਕਿਉਂਕਿ ਵਿਰੋਧੀਆਂ ਨਾਲ ਗੱਲਬਾਤ ਕਰਨਾ ਜ਼ਰੂਰੀ ਹੁੰਦਾ, ਕਿਉਂ ਜਿਹੜੀ ਸਰਕਾਰ ਹੁੰਦੀ ਆ, ਸਰਕਾਰ ਤਾਂ ਆਪਣੀ ਚਾਪਲੂਸੀ ਤਾਂ ਬਿਲਕੁਲ ਕਰੇ ਜਾਂਦੀ ਆ, ਤਾਂ ਵਿਰੋਧੀ ਨੇ ਦੱਸਣਾ ਹੁੰਦਾ ਸਾਰਾ ਕੁਝ। ਮੱਖਣ ਸਿੰਘ ਲਾਲਕਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡੇ ਸਾਰੇ ਦਰਸ਼ਕ ਵੀਰਾਂ ਦਾ ਵੀ ਬਹੁਤ ਧੰਨਵਾਦ। ਅੱਜ ਬੜੀ ਦੁੱਖ ਦੀ ਘੜੀ ਹੈ ਤੇ ਬੜੀ ਦੁੱਖ ਦੀ ਘੜੀ 'ਚ ਤੁਸੀਂ ਸਵਾਲ ਜਿਹੜਾ ਹੈਗਾ ਚੁੱਕਿਆ।
ਬਿਲਕੁਲ ਲਾਲਕਾ ਜੀ, ਤੁਸੀਂ ਨਾਭਾ ਹਲਕੇ ਦੇ ਵਿੱਚ ਗਏ ਹੋ, ਕਿਹੋ ਜਿਹੀ ਸਥਿਤੀ ਹੈ? ਹੁਣ ਅਸੀਂ ਇਸ ਟਾਈਮ ਭੋੜੇ ਸਾਈਫਨ ਦੇ ਉੱਪਰ ਖੜੇ ਹਾਂ, ਤੁਸੀਂ ਨਾਲ ਦੀ ਨਾਲ ਸਾਡਾ ਲਾਈਵ ਚੱਲ ਰਿਹਾ, ਤੁਸੀਂ ਇਹ ਵੀ ਦੇਖ ਪਾ ਰਹੇ ਹੋਵੋਗੇ ਕਿਹੋ ਜਿਹੇ ਹਾਲਾਤ ਨੇ, ਪਰ ਮਹਾਰਾਜ ਦੀ ਕਿਰਪਾ ਨਾਭਾ ਹਲਕੇ ਦੇ ਉੱਪਰ ਜੀ।
ਦੇਖੋ, ਮਹਾਰਾਜ ਦੀ ਕਿਰਪਾ ਹੈਗੀ ਹੈ, ਪਰ ਗੱਲ ਇਹ ਹੈ ਕਿ ਜਿਹੜੀ ਇਹ ਸਰਕਾਰ ਹੈ, ਉਸ ਸਰਕਾਰ ਨਾਂ ਦੀ ਚੀਜ਼ ਕੋਈ ਪੰਜਾਬ 'ਚ ਦਿਖਾਈ ਨਹੀਂ ਦਿੱਤੀ, ਕਿਉਂਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਜਨਵਰੀ ਫਰਵਰੀ ਤੋਂ ਲੈ ਕੇ ਮਾਰਚ ਤੱਕ ਉਹ ਤਿਆਰੀ ਕਰਾਣੀ ਸ਼ੁਰੂ ਕਰ ਦਿੰਦੇ ਸੀ ਕਿ ਡਰੇਨ ਸਾਫ਼ ਕਰਨ ਦੀ। ਅੱਜ ਜਿਹੜੀ ਹੜ੍ਹਾਂ ਦੇ ਹਾਲਾਤ ਬਣੇ ਨੇ, ਇਹ ਸਰਕਾਰ ਦੇ ਕਾਰਨ ਬਣੇ ਨੇ ਕਿ ਪੰਜਾਬ 'ਚ ਕਿਤੇ ਵੀ ਕੋਈ ਡਰੇਨ ਜਾਂ ਨਾਲੇ ਜਾਂ ਜਿਹੜੇ ਦਰਿਆ ਨੇ, ਉਹਨਾਂ ਦੇ ਬੰਨ੍ਹ ਨਹੀਂ ਪੱਕੇ ਕੀਤੇ ਗਏ। ਤੇ ਦੇਵੀ ਨਗਰ ਦਾ ਏਰੀਆ ਤੇ ਸਾਡੇ ਹਲਕੇ ਦੇ ਵਿੱਚ ਵੀ ਅੱਜ ਪਾਣੀ ਜਿਹੜਾ ਹੈਗਾ, ਸਾਡੇ ਜਿਹੜਾ ਛਿੱਟਾਂ ਵਾਲਾ ਪਿੰਡ ਦੇ ਅਗਲੇ ਪਾਸੇ ਜਿਹੜਾ ਸਾਡਾ ਪੈਂਦਾ ਹੈ, ਫੈਜ਼ਗੜ੍ਹ ਪੈ ਜਾਂਦਾ, ਨਾਲ ਸਾਡਾ ਪੈ ਜਾਂਦਾ ਹੈਗਾ ਅਲੀਪੁਰ, ਉਹਨਾਂ ਦੀਆਂ ਜ਼ਮੀਨਾਂ ਵੀ ਡੁੱਬ ਗਈਆਂ, ਹੋਰ ਵੀ ਕਈ ਰਸਤੇ ਜ਼ਮੀਨਾਂ ਡੁੱਬ ਗਈਆਂ ਹੈਗੀਆਂ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਕੋਈ ਹੈ ਨਹੀਂ। ਜੇ ਸਰਕਾਰ ਹੁੰਦੀ ਤਾਂ ਇਹ ਮਾਰਚ ਅਪ੍ਰੈਲ ਤੱਕ ਸਾਰੇ ਪ੍ਰਬੰਧ ਕਰਦੇ ਹੁੰਦੇ ਆ ਸਰਕਾਰ ਨੇ, ਹਰ ਸਾਲ ਕਰਨੇ ਹੁੰਦੇ ਆ, ਬਿਨਾਂ ਸ਼ਰਤ ਕਰਨੇ ਹੁੰਦੇ ਆ। ਜਦੋਂ ਦੀ ਇਹ ਸਰਕਾਰ ਆਈ ਹੈ, ਇਸ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ, ਸਿਰਫ ਦਿੱਲੀ ਵਾਲਿਆਂ ਦੀ ਚਾਪਲੂਸੀ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ।
ਬਿਲਕੁਲ ਲਾਲਕਾ ਸਾਹਿਬ, ਦੇਖੋ ਜਿਹੜੀ ਕੁਦਰਤੀ ਆਫਤ ਹੁੰਦੀ ਆ, ਉਹਦੇ ਅੱਗੇ ਤਾਂ ਸਰਕਾਰਾਂ ਦੇ ਹੱਥ ਵੀ ਖੜੇ ਹੋ ਜਾਂਦੇ ਨੇ, ਪਰ ਇਸ ਵਾਰ 88 ਦਾ ਮਾਹੌਲ ਤੁਸੀਂ ਵੀ ਵੇਖਿਆ ਹੋਣਾ, ਪਰ ਕਹਿੰਦੇ ਉਹੀ ਹਾਲਾਤ ਨੇ ਜਿਹੜੇ 88 ਵਰਗੇ ਕਈ ਜ਼ਿਲ੍ਹਿਆਂ ਦੇ ਵਿੱਚ ਬਣ ਚੁੱਕੇ ਨੇ ਲਾਲਕਾ ਸਾਹਿਬ।
ਬਿਲਕੁਲ ਜੀ ਬਿਲਕੁਲ, 23 ਜ਼ਿਲ੍ਹੇ ਅੱਜ ਪੰਜਾਬ ਦੇ ਜਿਹੜੇ ਪ੍ਰਭਾਵਿਤ ਹੋ ਚੁੱਕੇ ਨੇ। ਬਹੁਤ ਵੱਡੀ, ਬਹੁਤ ਵੱਡੀ ਤਰਾਜਦੀ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਉਹ ਨਜ਼ਰ ਨਹੀਂ ਆਈ, ਕਿਉਂਕਿ ਜੇ ਇਹ ਬਣਨੇ ਨਹੀਂ ਸੀ ਕਿ ਸਾਡੇ ਪੰਜਾਬ 'ਚ ਬਰਸਾਤ ਨਹੀਂ ਪਈ ਉਨੀ ਜਿੰਨੀ ਪਹਾੜਾਂ 'ਚ ਬਰਸਾਤ ਪਈ ਹੈ। ਉਹ ਪਹਾੜਾਂ ਦਾ ਜਿਹੜਾ ਪਾਣੀ ਹੈਗਾ, ਜਿਹੜਾ ਰਸਤੇ ਨੇ, ਉਹਨਾਂ ਨੂੰ ਜੇ ਸਹੀ ਤਰੀਕੇ ਨਾਲ ਕਲੀਨ ਕੀਤਾ ਹੁੰਦਾ, ਸਾਫ਼ ਕੀਤਾ ਹੁੰਦਾ, ਤਾਂ ਸਾਡੇ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਨਹੀਂ ਸੀ ਬਣਨੇ। ਸੋ ਮੈਂ ਇਹ ਸਮਝਦਾ ਕਿ ਸਰਕਾਰ ਦਾ ਘਟੀਆਪਣ ਹੈ। ਸਰਕਾਰ, ਤੁਹਾਨੂੰ ਯਾਦ ਹੋਣਾ ਇਸੇ ਭੋੜੇ ਸਾਹਿਬ ਤੇ ਜਿੱਥੇ ਤੁਸੀਂ ਖੜੇ ਹੋ, ਇੱਥੇ ਅੱਜ ਤੋਂ 5 ਮਹੀਨੇ ਪਹਿਲਾਂ ਤੁਸੀਂ ਵੀ ਮੇਰੇ ਨਾਲ ਸੀਗੇ, ਆਪਾਂ ਸਾਰਿਆਂ ਨੇ ਉਦੋਂ ਸਰਕਾਰ ਨੂੰ ਜਗਾਉਣ ਵਾਸਤੇ ਕਿਹਾ ਸੀਗਾ ਕਿ ਸਰਕਾਰ ਇਹਨਾਂ ਚੀਜ਼ਾਂ ਦਾ ਪ੍ਰਬੰਧ ਕਰੇ, ਡਰੇਨ ਜਿਹੜੇ ਨੇ ਉਹਨਾਂ ਨੂੰ ਸਾਫ਼ ਕਰੇ, ਪਰ ਸਰਕਾਰ ਦੇ ਕੰਨ ਤੇ ਕਦੇ ਜੂੰ ਨਹੀਂ ਸਰਕੀ। ਸੋ ਇਸ ਕਰਕੇ ਨੁਕਸਾਨ ਹੋ ਰਿਹਾ। ਅੱਜ ਪੰਜਾਬੀਆਂ ਨਾਲ ਅੱਜ ਸਰਕਾਰ ਨਹੀਂ ਖੜੀ ਹੈਗੀ ਆ। ਆਮ ਲੋਕ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਹੋਰ ਲੋਕ ਜਿਹੜੇ ਨੇ, ਪਬਲਿਕ ਜਿਹੜੀ ਹੈਗੀ ਆ, ਉਹ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾ ਕੇ ਨਾਲ ਖੜ ਰਹੀ ਹੈ ਤੇ ਲੋਕਾਂ ਨੂੰ ਬਚਾਉਣ 'ਚ ਲੱਗੀ ਹੋਈ ਆ।
ਬਿਲਕੁਲ, ਧੰਨਵਾਦ ਲਾਲਕਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੱਖਣ ਸਿੰਘ ਲਾਲਕਾ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ ਵਿਰੋਧੀ ਤਾਂ ਮੌਜੂਦਾ ਸਰਕਾਰ ਤੇ ਸਵਾਲ ਜ਼ਰੂਰ ਚੁੱਕਦੇ ਨੇ। ਗੱਲਬਾਤ ਜਿਹੜੀ ਮੱਖਣ ਸਿੰਘ ਲਾਲਕਾ ਦੇ ਨਾਲ ਵੀ ਕੀਤੀ ਆ, ਉਹਨਾਂ ਦਾ ਵੀ ਇਹੀ ਕਹਿਣਾ ਕਿ ਜੇਕਰ ਮਾਰਚ ਅਪ੍ਰੈਲ ਦੇ ਵਿੱਚ ਉਹਨਾਂ ਨਾਲਿਆਂ ਦੀ, ਉਹਨਾਂ ਰਜਵਾਹਿਆਂ ਦੀ ਸਫਾਈ ਹੋ ਜਾਂਦੀ ਪਰ ਤਾਂ ਅੱਜ।